ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਅ, ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਕਿ ਮਨਾ ਰਹੀਆਂ ਨੇ। ਸੋ ਇਸ ਵਕਤ ਜਿਹੜਾ ਕਿ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਸੁੰਦਰ ਅਲੌਕਿਕ ਆਤਿਸ਼ਬਾਜ਼ੀ ਦਾ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਦੀਪਮਾਲਾ ਕੀਤੀ ਜਾਂਦੀ ਹੈ। ਤੇ ਹੁਣ ਤੁਸੀਂ ਸੁੰਦਰ ਜਿਹੜੀ ਕਿ ਅਲੌਕਿਕ ਆਤਿਸ਼ਬਾਜ਼ੀ ਹੋ ਰਹੀ ਹੈ ਅਤੇ ਸੰਗਤਾਂ ਜਿਹੜੀਆਂ ਕਿ ਆਨੰਦ ਮਾਣ ਰਹੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਪਹਿਲੇ ਪ੍ਰਕਾਸ਼ ਪੁਰਬ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੀਆਂ ਨੇ। ਦੇਖ ਸਕਦੇ ਹੋ ਪਰਕਰਮਾ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਹੈ ਤੇ ਇਸ ਆਤਿਸ਼ਬਾਜ਼ੀ ਦਾ ਜਿਹੜਾ ਕਿ ਆਨੰਦ ਮਾਣ ਰਹੀ ਹੈ। ਜੇਕਰ ਗੱਲ ਕਰੀਏ ਤਾਂ ਦੇਸੀ ਘਿਓ ਦੇ ਦੀਵੇ ਵੀ ਚਲਾਏ ਗਏ ਨੇ। ਸਾਹਮਣੇ ਦੇਖੋ ਤੁਸੀਂ ਕਿ ਦੇਸੀ ਘਿਓ ਦੇ ਦੀਵੇ ਜਿਹੜੇ ਕਿ ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਜਿਹੜੇ ਕਿ ਗੁੰਬਦ ਬਣੇ, ਉਹਨਾਂ ਵਿੱਚ ਜਲਾਏ ਗਏ ਨੇ। ਤੇ ਪਰਕਰਮਾ ਦੀ ਗੱਲ ਕਰੀਏ ਤਾਂ ਪਰਕਰਮਾ ਦੇ ਵਿੱਚ ਅ, ਦੀਪਮਾਲਾ ਜਿਹੜੀ ਕਿ ਸੰਗਤਾਂ ਵੱਲੋਂ ਕੀਤੀ ਗਈ ਹੈ, ਦੀਵੇ ਜਗਾਏ ਗਏ ਨੇ, ਉਹਨਾਂ ਵਿੱਚ ਤੇਲ ਵੀ ਪਾਇਆ ਗਿਆ ਸੰਗਤਾਂ ਵੱਲੋਂ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਕਿ ਸੰਗਤਾਂ ਸਵੇਰ ਤੋਂ ਹੀ ਨਤਮਸਤਕ ਹੋ ਰਹੀਆਂ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਸੁੰਦਰ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਦੇ ਲਈ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ। ਸਰਬੱਤ ਦਾ ਭਲਾ ਮੰਗਿਆ ਜਾ ਰਿਹਾ, ਸੇਵਾ ਕੀਤੀ ਜਾ ਰਹੀ ਸੰਗਤਾਂ ਵੱਲੋਂ। ਸੁੰਦਰ ਜਿਹੜੀ ਕਿ ਸਜਾਵਟ ਕੀਤੀ ਗਈ ਸੀ। ਸੋ ਰਾਤ ਦੇ ਸਮੇਂ ਜਿਹੜੀ ਕਿ ਸੁੰਦਰ ਜਿਹੜੀ ਕਿ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਸੰਗਤਾਂ ਪਰਕਰਮਾ ਦੇ ਵਿੱਚ ਵੱਡੀ ਗਿਣਤੀ ਵਿੱਚ ਅ, ਖੜੀਆਂ ਹੋਈਆਂ ਨੇ, ਇਸ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖ ਰਹੀਆਂ ਨੇ, ਆਨੰਦ ਲੈ ਰਹੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਅ, ਕੋਟਨ ਕੋਟਨ ਧੰਨਵਾਦ ਕੀਤਾ ਜਾ ਰਿਹਾ ਹੈ। ਪਹਿਲਾ ਪ੍ਰਕਾਸ਼ ਪੁਰਬ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨਾਇਆ ਜਾ ਰਿਹਾ, ਜੈਕਾਰੇ ਲਗਾਏ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਸੰਗਤਾਂ ਜੈਕਾਰੇ ਲਗਾਏ ਜਾ ਰਹੇ ਨੇ।
ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਆਤਿਸ਼ਬਾਜ਼ੀ ਤੋਂ?
ਸਰਬਜੀਤ ਸਿੰਘ ਮੇਰਾ ਨਾਂ ਹੈ ਜੀ ਤੇ ਅੱਜ ਪਹਿਲੇ ਆਪਣੇ ਗੁਰੂ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਵਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਹੈ, ਸ਼ਹੀਦਾਂ ਸਾਹਿਬ ਮੱਥਾ ਟੇਕਿਆ ਹੈ, ਹੋਰ ਵੀ ਗੁਰਦੁਆਰਿਆਂ ਵਿੱਚ ਜਾ ਕੇ ਸੰਗਤਾਂ ਨੇ ਦਰਸ਼ਨ ਕੀਤੇ ਨੇ। ਅੱਜ ਸਵੇਰੇ ਗੁਰੂ ਸਾਹਿਬ ਵੱਲੋਂ ਜਿਹੜਾ ਰਾਮਸਰ ਸਾਹਿਬ ਤੋਂ ਨਗਰ ਕੀਰਤਨ ਨਿਕਲਿਆ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੁੱਜਾ, ਸੰਗਤਾਂ ਉਹਦੇ ਵਿੱਚ ਵੀ ਬਹੁਤ ਹੀ ਹੁੰਮ ਹੁਮਾ ਕੇ ਬੜੀ ਸ਼ਰਧਾ ਭਾਵਨਾ ਨਾਲ ਪਹੁੰਚੀਆਂ ਨੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਹੀ ਜਿਹੜੇ ਉਹ ਵਧੀਆ ਤਰੀਕੇ ਨਾਲ ਪ੍ਰਬੰਧ ਕੀਤੇ ਗਏ ਨੇ। ਸੰਗਤਾਂ ਦੇ ਵਾਸਤੇ ਜਿਹੜੀ ਸਹੂਲਤ ਵਾਸਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਵਾ ਉਹਨਾਂ ਨੇ ਚੰਗਾ ਪ੍ਰਬੰਧ ਕੀਤਾ ਜੀ।
ਕੀ ਕੀ ਲੱਗਦਾ ਇਸ ਤਰ੍ਹਾਂ ਦਾ ਨਜ਼ਾਰਾ ਕਿਸੇ ਜਗ੍ਹਾ ਤੇ ਵੇਖਿਆ ਜੀ ਅੱਜ ਤੱਕ ਆਤਿਸ਼ਬਾਜ਼ੀ ਦਾ ਜੀ?
ਅ, ਨਹੀਂ ਜੀ, ਆਤਿਸ਼ਬਾਜ਼ੀ ਜੋ ਇੱਥੇ ਗੁਰੂ ਸਾਹਿਬ ਦੇ ਘਰ ਆਣ ਕੇ ਹਰ ਸਾਲ ਸੰਗਤਾਂ ਨੂੰ ਜਿਹੜਾ ਨਜ਼ਾਰਾ ਦਿਖਦਾ, ਉਹ ਸ਼ਾਇਦ ਹੀ ਮੈਨੂੰ ਲੱਗਦਾ ਕਿ ਕਿਤੇ ਉਹ ਹੋਇਆ ਹੋਵੇਗਾ ਇਸ ਤਰ੍ਹਾਂ।
ਠੀਕ ਹੈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਵਿੰਦਰ ਸੰਧੂ ਹੈ ਜੀ।
ਸੰਧੂ ਸਾਹਿਬ, ਅੱਜ ਪਹੁੰਚੇ ਹੋ, ਆਤਿਸ਼ਬਾਜ਼ੀ ਵੇਖੀ, ਕੀ ਕਹਿਣਾ ਚਾਹੋਗੇ?
ਪਹਿਲੇ ਤੇ ਸਾਰੀ ਸੰਗਤ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਮੁਬਾਰਕਾਂ ਜੀ। ਬਹੁਤ ਵਧੀਆ ਲੱਗਾ ਜੀ ਆ ਕੇ, ਭਾਗਾਂ ਵਾਲੇ ਆ ਕਿ ਮਹਾਰਾਜ ਨੇ ਸਾਨੂੰ ਇਹ ਮੌਕਾ ਦਿੱਤਾ ਇੱਥੇ ਆ ਕੇ ਦ- ਦਰਸ਼ਨ ਕਰਨ ਦਾ, ਆਤਿਸ਼ਬਾਜ਼ੀ ਵੇਖਣ ਦਾ। ਬਹੁਤ ਹੀ ਆਨੰਦ ਆਇਆ ਜੀ, ਬਹੁਤ ਜ਼ਿਆਦਾ ਆਨੰਦ ਆਇਆ ਜੀ।
ਇਸ ਤਰ੍ਹਾਂ ਦਾ ਨਜ਼ਾਰਾ ਕਿਸੇ ਜਗ੍ਹਾ ਤੇ ਹੋਰ?
ਇਹ ਤੇ ਮਾਲਕ ਦੀ ਕਿਰਪਾ ਹੈ ਜੀ, ਮਾਲਕ ਨੇ ਜਿੱਥੇ ਨਜ਼ਾਰਾ ਮਾਲਕ ਨੇ ਆਏ, ਬਸ ਮਤਲਬ ਕਿ ਰੂਹ ਪ੍ਰਸੰਨ ਹੋ ਗਈ ਜੀ ਦਰਸ਼ਨ ਕਰਕੇ।
ਕੀ ਲੱਗਦਾ ਹੈ ਕਿ ਸੰਗਤਾਂ ਨੂੰ ਜਿਹੜਾ ਹੈ ਉਹ ਚੜ ਕੇ ਹੋਰ ਇਸ ਤਰ੍ਹਾਂ ਦੇ ਨਜ਼ਾਰੇ ਜਿਹੜੇ ਉਹ ਦੇਖਣਾ ਚਾਹੀਦੇ ਆ।
ਨਹੀਂ ਨਹੀਂ, ਬਿਲਕੁਲ ਜ਼ਰੂਰ ਜੀ, ਬਿਲਕੁਲ ਜ਼ਰੂਰ। ਸਭ ਨੂੰ ਬਹੁਤ, ਮੈਂ ਹੁਣ ਮੈਂ ਲਫ਼ਜ਼ ਨਹੀਂ ਮੈਂ ਬਿਆਨ ਕਰ ਸਕਦਾ ਜੋ ਮੇਰੇ ਭਾਵਨਾਵਾਂ ਹੈਗੀਆਂ, ਬਟ ਸਭ ਨੂੰ ਹੀ ਗੁਰੂ ਘਰ ਆ ਕੇ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ।
ਠੀਕ ਹੈ। ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਨਰਿੰਦਰ ਹੈ ਜੀ।
ਜੀ, ਕੀ ਕਹਿਣਾ ਚਾਹੋਗੇ, ਅੱਜ ਆਤਿਸ਼ਬਾਜ਼ੀ ਹੋਈ ਹੈ ਪਹਿਲੇ ਪ੍ਰਕਾਸ਼ ਦਿਹਾੜੇ ਤੇ?
ਅੱਜ ਮੈਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ ਤੇ ਜਿਹੜੀ ਅੱਜ ਜਿਹੜੀ ਲਾਈਟਿੰਗ ਤੇ ਆਤਿਸ਼ਬਾਜ਼ੀ, ਮੈਂ ਇਹੋ ਜਿਹੀ ਆਤਿਸ਼ਬਾਜ਼ੀ ਕਦੀ ਨਹੀਂ ਦੇਖੀ। ਬਹੁਤ ਵਧੀਆ। ਗੁਰੂ ਘਰ ਦਰਸ਼ਨ ਕੀਤੇ, ਲੰਗਰ ਛਕਿਆ, ਇਸ਼ਨਾਨ ਕੀਤਾ, ਬੜਾ ਰੂਹ ਨੂੰ ਬੜਾ ਆਨੰਦ ਆਇਆ ਤੇ ਬਾਕੀ ਸੰਗਤਾਂ ਬਹੁਤ ਆਈਆਂ। ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਹਿਲਾ ਪ੍ਰਕਾਸ਼ ਦਿਹਾੜੇ ਦੇ ਉੱਤੇ ਬਹੁਤ ਬਹੁਤ ਸਾਰਿਆਂ ਨੂੰ ਵਧਾਈ।
ਤੁਹਾਡਾ?
ਮੇਰਾ ਨਾਮ ਹਰਗੁਣ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਅੱਜ ਆਤਿਸ਼ਬਾਜ਼ੀ ਦੇਖੀ, ਕਿਸ ਤਰ੍ਹਾਂ ਲੱਗਾ?
ਸਭ ਤੋਂ ਪਹਿਲਾਂ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਪਹਿਲੇ ਗ੍ਰੰਥ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਭ ਲੱਖ ਲੱਖ ਵਧਾਈਆਂ ਹੋਣ ਜੀ। ਤੇ ਅੱਜ ਆਹ ਦਿਨ ਸੀ ਕਿ ਅੱਜ ਸ਼੍ਰੀ ਗੁਰੂ ਬਾਬਾ ਬੁੱਢਾ ਜੀ ਨੂੰ ਪਹਿਲੀ ਗ੍ਰੰਥੀ ਥਾਪਿਆ ਸੀ ਤੇ ਅੱਜ ਹੀ ਆਤਿਸ਼ਬਾਜ਼ੀ ਬਹੁਤ ਵਧੀਆ ਲੱਗਾ ਤੇ ਨਜ਼ਾਰਾ ਵੇਖਣ ਨੂੰ ਮਿਲਿਆ।
ਜੀ। ਜੀ।
ਹਾਂਜੀ, ਆਉਂਦੇ ਰਹੇ ਹਾਂ ਤੇ ਬੜਾ ਅੱਜ ਵੇਖਣ ਨੂੰ ਬੜਾ ਨਜ਼ਾਰਾ ਮਿਲਿਆ।
ਜੀ।
ਆਤਿਸ਼ਬਾਜ਼ੀ ਕਿਸ ਤਰ੍ਹਾਂ ਦੀ ਲੱਗੀ ਬੇਟਾ?
ਬਹੁਤ ਵਧੀਆ ਸੀ, ਮਨ ਨੂੰ ਸਕੂਨ ਮਿਲਿਆ, ਆਨੰਦ ਮਿਲ ਗਿਆ।
ਕੀ ਲੱਗਦਾ ਕਿ ਬੱਚਿਆਂ ਨੂੰ ਆਉਣਾ ਚਾਹੀਦਾ ਗੋਲਡਨ ਟੈਂਪਲ ਮੱਥਾ ਟੇਕਣ ਵਾਸਤੇ, ਇਸ ਤਰ੍ਹਾਂ ਦੀ ਆਤਿਸ਼ਬਾਜ਼ੀ ਦੇਖਣ ਵਾਸਤੇ?
ਜ਼ਰੂਰ ਆਉਣਾ ਚਾਹੀਦਾ ਹੈ।
ਤੁਸੀਂ ਆਓਗੇ ਦੁਬਾਰਾ ਭਵਿੱਖ 'ਚ?
ਹਾਂਜੀ, ਆਵਾਂਗੇ, ਜ਼ਰੂਰ ਆਵਾਂਗੇ।
ਠੀਕ।
ਠੀਕ ਹੈ ਬੇਟਾ, ਧੰਨ।
ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਕਿ ਇੱਥੇ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਨੇ ਅਲੌਕਿਕ ਆਤਿਸ਼ਬਾਜ਼ੀ ਦਾ ਜਿਹੜਾ ਕਿ ਆਨੰਦ ਲਿਆ ਅਤੇ ਉਹਨਾਂ ਵੱਲੋਂ ਇੱਥੇ ਹਾਜ਼ਰੀ ਭਰੀ ਗਈ, ਦੀਪਮਾਲਾ ਕੀਤੀ ਗਈ, ਕਿਉਂਕਿ ਹ- ਅ, ਜੇ ਦੇਖਿਆ ਜਾਵੇ ਤਾਂ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਕਿ ਕੱਲ੍ਹ ਰੋਜ਼ ਤੋਂ ਹੀ ਇੱਥੇ ਪਹੁੰਚ ਰਹੀ ਸੀ। ਸਵੇਰੇ ਨਗਰ ਕੀਰਤਨ ਕੱਢਿਆ ਗਿਆ, ਉਪਰੰਤ ਜਿਹੜੇ ਕਿ ਸ਼ਾਮ ਨੂੰ ਹੁਣ ਅਲੌਕਿਕ ਜਿਹੜੀ ਕਿ ਆਤਿਸ਼ਬਾਜ਼ੀ ਹੋਈ ਹੈ, ਸੋ ਉਸ ਦਾ ਆਨੰਦ ਵੀ ਸੰਗਤਾਂ ਵੱਲੋਂ ਲਿਆ ਗਿਆ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, Amritsar.
ਮਜਨ ਮੁਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਾਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ। ਨਾਮ ਤੇਰਾ ਕੇਸਰੋ ਲੈ ਚਿਟਕਾਰੇ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ। ਘਸ ਜਪੇ ਨਾਮ ਲੈ ਤੁਝੇ ਕਉ ਚਾਰੇ, ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। ਨਾਮ ਤੇਰੋ ਤੇਲ ਲੈ ਮਾਹਿ।
ਪਸਾਰੇ, ਨਾਮ ਤੇਰੇ ਕੀ ਜੋਤ ਲਗਾਈ, ਨਾਮ ਤੇਰੇ ਕੀ ਜੋਤ ਲਗਾਈ। ਭਇਓ ਉਜਿਆਰ ਭਵਨ ਸਗਲਾਰੇ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ। ਭਾਰ ਅਠਾਰਹ ਸਗਲ ਜੁਠਾਰੇ, ਤੇਰੋ ਕੀਆ ਤੁਝ ਹੈ ਕਿਆ ਅਰਪੋ, ਤੇਰੋ ਕੀਆ ਤੁਝ ਹੈ ਕਿਆ ਅਰਪੋ। ਨਾਮ ਤੇਰਾ ਤੁਹੀ ਚਵਰ ਢੁਲਾਰੇ, ਦਸ ਅਠ ਅੱਠ ਸਠ ਚਾਰੇ ਖਾਣੀ, ਦਸ ਅੱਠ ਅੱਠ ਸਠ ਚਾਰੇ ਖਾਣੀ। ਇਹ ਵਰਤਣ ਹੈ ਸਗਲ ਸੰਸਾਰੇ, ਕਹੈ ਰਵਿਦਾਸ ਨਾਮ ਤੇਰੋ ਆਰ, ਕਹੈ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ, ਕਹੈ ਰਵਿਦਾਸ ਨਾਮ ਤੇਰੋ ਆਰ, ਕਹੈ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰਨ ਜਾਉ ਕਮਲਾਪਤੀ। ਮੰਗਲਾ ਹਰਿ ਮੰਗਲਾ ਨਿਤ, ਮੰਗਲ ਰਾਜਾ ਰਾਮ ਰਾਏ ਕੋ। ਮੰਗਲਾ ਹਰਿ ਮੰਗਲਾ ਨਿਤ, ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ।